ਲਾ ਆਉਣੇ ਚਕਾਵਾਂ ਤੈਨੂੰ ਵਕਤ ਆਪਾਂ ਚੱਲ ਚੱਲ ਗਈ ਬਾੜੀ ਚ ਨੇ ਸੁੰਬਰਿਆਵਾਂਗੇ ਕਰਕੇ ਜੀ ਲੋਟ।
ਚੱਲਦੇ ਆ।
ਤੇ ਮੈਂ ਹੱਥ ਧੋ ਨਹੀਂ, ਤੂੰ ਚੱਲ ਪੱਥਿਆਂ ਮੈਂ ਘਰ ਲਾਵਾਂਗੇ ਗੋਹੇ ਸੁੰਬਰ ਹੋਰਾਂ ਹੀ ਆਪਣੇ ਥਾਂ 'ਚ ਸਿੱਟ ਲੈ, ਉਹ ਲੜਾਈ ਕਰੂਗੀ ਫਿਰ। ਤੇ ਹੋਰ ਆ ਤੇਰੀ ਮਾਸੀ ਨੇ ਕਿੰਨੀਆਂ ਪਾਥ ਲੀਆਂ ਪਾਥੀਆਂ ਤੇ ਇਹ ਮੈਂ ਲੱਤ ਆਪਣੇ ਥੋੜੀਆਂ ਨੇ।
ਲੈ ਮੈਂ ਹੋਰ ਲਿਆਵਾਂ। ਆਪਣੀਆਂ ਥੋੜੀਆਂ ਜਿਹੀਆਂ ਹੀ ਹੋਈਆਂ।
ਸਾਰਾ ਦਿਨ ਬੈਠਾ ਤੇ ਜ਼ੋਰ, ਸਾਰਾ ਦਿਨ ਬੈਠ ਵੀ ਤੇਰਾ ਥਾਂ ਇੱਧਰ ਹੈ, ਮੇਰਾ ਇੱਧਰ ਹੈ, ਤੂੰ ਇੱਧਰ ਵਿੱਚ ਪੰਗੇ ਕਿਉਂ ਲੈਣੀ ਹੈ? ਆ ਕੇ ਵਿੱਚ ਚੜ ਜੂਗੀ, ਵਿੱਚ ਚੜ ਜੂਗੀ, ਆਈ ਤੇ ਕਹਾਰਾ ਇੱਥੇ ਤੈਨੂੰ ਫੇਰ ਲੋਟ ਆਊਗੀ। ਸਾਰਾ ਦਿਨ ਵਿੱਚ ਚੜੀ ਜਾਊਗੀ। ਹੈਂ, ਤੂੰ ਸਾਰਾ ਦਿਨ ਮੇਰੇ ਨਾਲ ਪੰਗੇ ਲੈਣੀ ਹੈ, ਤੂੰ ਘਰੇ ਨੂੰਹ ਨਾਲ ਪੰਗੇ ਲੈ ਲਿਆ ਕਰ, ਉਦੋਂ ਸਿੱਤਰ ਖਾਈ ਜਾਨੀ ਹੈ ਸਾਰਾ ਦਿਨ। ਕੋਈ ਨਹੀਂ, ਮੈਂ ਕਰਦੀ ਹਾਂ ਗੱਲ ਆ ਬੇਵਾ ਦੇ ਪਾਥੀਆਂ ਵੀ ਦਿੱਕ ਜਾਂਦੀਆਂ ਚਾਰ, ਫੇਰ ਆਊਗੀ ਲੋਟ। ਮੌਜ ਨਾ ਕਰਕੇ ਪੋਨੀ ਜੀ ਫਿਰਦੀ ਰਹਿੰਦੀ। ਅੱਜ ਮੈਨੂੰ ਪੱਟਣ ਦੀ ਉਹਦੀ ਪੋਨੀ ਜੀ ਹੈ। ਮੈਂ ਉਹਨੇ ਨੂੰ ਸਾਥੀ ਵੀ ਆ ਆ ਜਾਂਦੀਆਂ ਨੇ, ਸੱਦ ਕੇ ਲਿਆਉਂਦੀ ਹਾਂ। ਮੈਂ ਉਹਦੇ ਪਾਥੀਆਂ ਵੀ ਦੋ ਕੁ ਲਈ ਜਾਂਦੀ ਹਾਂ, ਖਾਲੀ ਵੀ ਨਹੀਂ ਜਾਂਦੀ। ਮੌਜ ਨਾ ਸਾਰਾ ਥਾਂ ਰੋਕ ਲਿਆ, ਭੱਜ ਜਾ ਕੇ ਉੱਤੇ ਵੀ ਨਾ ਆਈ ਹੈ ਵੀ ਭੈੜੀ ਖਤੋਈ। ਨੀ ਕੀ ਕਰਦੀ ਆ?
ਮੈਂ ਦੁੱਧ ਤਾਂ ਲਿਆ ਸੀ ਉਹ।
ਦੁੱਧ ਤਾਂ ਕਰਤਾ।
ਲਿਆਈ ਪਾਥੀਆਂ ਤੂੰ?
ਤੂੰ ਐ ਕਰਿਆ ਕਰਾ, ਪਾਥੀਆਂ ਲਾ ਦਿਆ ਕਰ ਦੁੱਧ ਥੱਲੇ। ਕੋਈ ਨੀ, ਕੁਛ ਨੀ ਹੁੰਦਾ।
ਚੱਲ।
ਮੈਂ ਬਥੇਰੀਆਂ ਪੱਥੀਆਂ ਨੇ ਕੱਖ 'ਚ, ਮੇਰਾ ਤਾਂ ਸਿਰ ਫੁੱਟ ਗਿਆ ਪੱਥਦੀਆਂ ਦਾ, ਗੋਹਾ ਸਿੱਟਦੀਆਂ ਦਾ।
ਹਾਂ।
ਕੋਈ ਲੋੜਾ ਹੁੰਦਾ ਜੇ ਚਾਰ ਪਾਥੀਆਂ ਚੱਕ ਲਈ?
ਚਲ ਮੈਨੂੰ ਤਾਂ ਐਂ ਸੀ ਮੈਂ ਕਿਹਾ ਲੜਾਈ ਨੂੰ ਖਾਣਾ ਹੋ ਜੇ ਐਵੇਂ।
ਕੁਛ ਨੀ ਹੁੰਦਾ, ਮੇਰਾ ਬੁੜੀ ਨੇ ਬਥੇਰਾ ਸਿਰ ਭੰਨਿਆ ਆ, ਸਾਡੇ ਬੱਠਲ ਚਕਾਉਂਦੀ ਰਹੀ ਆ ਮੈਨੂੰ ਪਾਥੀਆਂ ਦੇ ਟੋਕਰੇ ਚਕਾਈ ਜਾਂਦੀ, ਸਾਰਾ ਦਿਨ ਸਿਰ ਭੰਨੀ ਜਾਂਦੀ ਮੇਰਾ।
ਚੱਲ ਕੋਈ ਨਾ।
ਤੇ ਹੁਣ ਐ ਕਰ, ਆਪਾਂ ਗਹਾਰਾ ਲਾਵਾਂਗੇ ਉੱਥੇ ਤੇ ਵਿੱਚ ਗਹਾਰੇ ਦੇ ਠੋਕ ਦਿਆਂਗੇ। ਆ ਜਾ।
ਚੱਲ ਲਾ ਦਿੰਦੇ ਆ ਕਹਾ ਤਾਂ।
ਹੋਰ ਆ ਜਾ, ਫਿਰ ਉਹ ਆ ਜਾਊ, ਉਹਨੂੰ ਪਤਾ ਲੱਗ ਜੂਗਾ।
ਆ ਗਈ ਮੈਂ ਬਸ।
ਆਪਾਂ ਉਹ ਤੋਂ ਪਹਿਲਾਂ ਧਰਦੇ ਗਹਾਰਾ।
ਚਾਹ ਨੀ ਪੀਣੀ?
ਗਗਨੇ, ਮੈਂ ਪਾਥੀਆਂ ਲਿਆਉਣੀ ਆ ਬਾਹਰੋਂ।
ਲੈ ਮੰਮੀ।
ਆ ਲੈ, ਪਾਥੀਆਂ ਤਾਂ ਲਈ ਜਾਵਾਂ ਚੱਕ ਕੇ ਵੀ। ਗਵਾਰੇ ਦੇ ਨਾਲ ਤਾਂ ਹੋਈਆਂ ਪਈਆਂ, ਹੁਣ ਤਾਂ ਲਾਉਣ ਵਾਲਾ ਗਵਾਰਾ। ਹੁਣ ਕਰ ਆ ਤਾਂ ਪਾਥੀਆਂ ਸਾਰੀਆਂ ਹੀ ਭੰਨੀਆਂ ਪਈਆਂ ਨੇ ਹੁਣ। ਲੈ, ਉਹਨੂੰ ਜਮਾ ਸੰਗ ਹੀ ਹੈ ਨਹੀਂ, ਸਾਰੀਆਂ ਪਾਥੀਆਂ ਭੰਨ ਗਈ। ਮੈਂ ਤਾਂ ਫੇਰ ਹੀ ਲੈ ਕੇ ਜਾਊਂ, ਪਹਿਲਾਂ ਮੈਨੂੰ ਗੱਲ ਕਰਨ ਦੇ ਇਸੇ ਨਾਲ ਹੀ। ਉਹ ਆਉਣ ਦੇ ਬਾੜੇ ਚ ਇਹਨੂੰ ਮੈਂ ਦਿੰਨੀ ਆ ਤਨੇਸੜੀ ਅੱਜ। ਗਗਨੇ, ਬਾਹਰ ਆ।
ਕੀ ਹੋ ਗਿਆ? ਹੈ ਨਹੀਂ ਤੂੰ।
ਮੇਰੀ ਗੱਲ ਸੁਣ, ਮੈਨੂੰ ਐ ਲੱਗਦਾ ਤੇਰੇ ਵਾਲੀ ਮਾਸੀ ਨਾ ਅੱਜ ਸਾਰੀਆਂ ਪਾਥੀਆਂ ਭੰਨੇ ਆਪਣੀਆਂ।
ਹਾਂ। ਅੱਛਾ ਕੀ?
ਹਾਂ, ਤੇ ਜਿਹੜਾ ਆਪਣੇ ਵਾਲੇ ਬਾੜੇ 'ਚ ਮੈਂ ਪਾਥਦੀ ਸੀ ਪਾਥੀਆਂ ਤੇ ਸਾਰਾ ਉਹਦੇ ਵਿੱਚ ਰਲਾਏ, ਤੇ ਅੱਜ ਉਹਨੂੰ ਕਿਹੜਾ ਬਾੜੇ 'ਚ ਆਉਣ ਦੇ, ਅੱਜ ਮੈਂ ਦੇਖੂੰਗੀ ਤੇ ਤੂੰ ਆ ਜੀ ਜਦੋਂ ਮੈਂ ਤੈਨੂੰ ਸੱਦਿਆ।
ਨਾ ਕੋਈ ਗੱਲ ਨਹੀਂ ਮੰਮੀ, ਤੁਸੀਂ ਚੱਲੋ, ਮੈਂ ਆਉਣੀ ਆ।
ਅੱਜ ਇਹਨੂੰ ਬਣਾਵਾਂਗੇ।
ਕਰਦਾ ਵੀ ਹੋ ਜਾਊਗਾ, ਜਵਾਕ ਆ ਜਾਣਗੇ ਜਵਾਕ।
ਹੋਰ ਆ ਜਾ ਹੁਣ। ਗਗਨੇ, ਮੈਨੂੰ ਲੱਗਦੀ ਹੈ ਬਾੜੇ 'ਚ ਗਈਆਂ ਉਹ ਦੋਨੇ,
ਹਾਂ ਮੰਮੀ। ਕੌਣ?
ਤੇਰੇ ਵਾਲੀ ਮਾਸੀ ਤੇ ਉਹਦੀ ਨੂੰਹ। ਮੈਂ ਜਾਨੀ ਆ ਬਾੜੇ 'ਚ ਤੇ ਮੈਂ ਦੇਖਦੀ ਆ, ਤੇ ਤੂੰ ਆ ਜੀ ਹੁਣੇ।
ਨਾ ਕੋਈ ਗੱਲ ਨਹੀਂ, ਜਾ ਮਾਸੀ।
ਮੈਂ ਜਾਨੀ ਆ।
ਆ ਮੰਮੀ।
ਹੁੰਦੇ ਆ, ਗਹਾਰੇ 'ਚ ਰੱਖਦੇ ਹੁੰਦੇ ਆ।
ਠੀਕ ਆ।
ਤੇ ਚਾਰ ਖੁੰਝਾ ਧਰਾਂ ਕੇ ਗੋਲ ਗੋਲ ਕਰਦੇ।
ਗੋਲੀ ਕਰ ਦੇ।
ਹਾਂ, ਤੇਰੀ ਮਾਸੀ ਨਹੀਂ ਕਰੀ ਜਾਂਦੀ?
ਹਾਂ।
ਕੀ ਕਰੀ ਜਾਨੀ ਐ ਭੈਣੇ?
ਕੁਛ ਨਹੀਂ ਕਰਦੀ, ਆ ਜਾ ਬਹਿ ਜਾ।
ਗਹਾਰਾ ਧਰਦੀਆਂ ਸੀਗੀਆਂ ਮਾਸੀ।
ਇੱਧਰ ਬਹਿ ਜਾ।
ਗਵਾਰਾ ਕੀ?
ਹਾਂ, ਇੱਧਰ ਬਹਿ।
ਤੈਨੂੰ ਸੰਗ ਹੈ ਮਾੜੀ ਮੋਟੀ? ਤੈਨੂੰ ਸੰਗ ਹੈ ਮਾੜੀ ਮੋਟੀ?
ਕਾਸ ਦੀ ਸੰਗ ਹੈ, ਫਿਰ ਮੈਂ ਤਾਂ ਗਹਾਰਾ ਤਾਂ ਹੁਣ ਧਰਨੀ ਹੈ।
ਗਹਾਰਾ ਤਾਂ ਤੂੰ ਧਰਨਾ, ਸਾਰੀਆਂ ਤਾਂ ਤੂੰ ਮੇਰੀਆਂ ਪਾਥੀਆਂ ਪਾਏ, ਹੁਣ ਮੈਂ ਤਾਂ ਤੇਰੇ ਨਾਲ ਅੱਜ ਦੋ ਹੱਥ ਹੀ ਦੇਖਣੇ ਆ।
ਹਾਂ, ਤੂੰ ਮੈਂ ਤਾਂ ਗੱਲ ਨਹੀਂ ਕਰਦੀ ਜਿੰਨੇ ਚਿਰ ਬਹਿੰਦੀ ਨਹੀਂ।
ਮੇਰੀ ਗੱਲ ਸੁਣ ਤੂੰ, ਮੈਂ ਬਹਿੰਦੀ ਨੀ ਅੜਕੇ ਤੇਰੇ ਨਾਲ।
ਬੈਠ ਤਾਂ ਜਾ ਫਿਰ।
ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਐਂ ਦੇਖ ਵੀ ਸਾਰੀਆਂ ਤਾਂ ਤੂੰ ਪਾਥੀਆਂ ਭੰਨਤੀਆਂ।
ਚੱਲ ਫਿਰ। ਹਾਂ ਹਾਂ, ਪਾਥੀਆਂ ਮੈਂ ਭੰਨੀਆਂ, ਤੈਨੂੰ ਪਤਾ?
ਹਾਂ, ਤੂੰ ਭੰਨ ਕੇ ਗਈ ਆਂ, ਮੈਨੂੰ ਪਤਾ
ਇਹ ਪਾਥੀਆਂ ਕਿਉਂ
ਬਸ ਕਰ ਦੇ, ਟਿਕ ਜਾ।
ਤੂੰ ਭੰਨ ਕੇ ਗਈ ਆਂ ਪਾਥੀਆਂ।
ਭੰਨੂ ਮਾਸੀ?
ਹੈਂ, ਦੇਖ ਲੈ ਕਹਿੰਦੀ
ਇਹ ਪਾਥੀਆਂ ਕਿਉਂ ਭੰਨੂਗੀ?
ਭੰਨ ਕੇ
ਦੇਖ ਲੈ ਸਾਇੰਸ
ਕੋਈ ਪਸ਼ੂ ਵੜ ਗਿਆ ਹੋਊਗਾ ਪਾਥੀਆਂ 'ਚ।
ਗਈ ਅੜ ਕੇ, ਤੁਸੀਂ ਮੰਨਦੇ ਨਹੀਂ, ਸਾਰੀਆਂ ਪਾਥੀਆਂ ਭੰਨ ਗਈ।
ਕੁਛ।
ਤੇ ਤੂੰ ਐਂ ਦੇਖ ਲੈ, ਜਮਾ ਇੱਥੋਂ ਪਾਥਦੀ ਪਾਥਦੀ ਤੂੰ ਮਹੋ ਉੱਥੇ ਲੱਗੀ ਸੀ, ਤੂੰ ਜਮਾ ਐ ਮੇਰੇ ਨਾਲ ਰਲ ਗਈ।
ਹਾਂ, ਕੱਲ ਮੇਰੇ ਪਹਿਲਾਂ ਤੇਰੇ ਨੂੰ ਮੁੜ ਕੇ ਗਈ ਹੈ।
ਹੂੰ
ਥਾਂ ਕਹਿੰਦੀ ਮੇਰਾ ਇਹ ਥਾਂ ਦੇਖੇ ਤੇਰਾ ਕਿ ਮੇਰਾ।
ਹੂੰ ਨਹੀਂ ਅੜ ਕੇ, ਤੂੰ ਰਹਿਣ ਦੇ ਲੜਾਈ ਨੂੰ, ਤੂੰ ਰਹਿਣ ਦੇ।
ਤੂੰ ਵੀ ਰਹਿਣ ਦੇ ਬਾਬਾ ਗੁਰੂ।
ਸਾਰਾ ਕੁਛ ਤੂੰ ਰੋਕੀ ਨਹੀਂ, ਹੜੱਪ ਕਰੀ ਨਹੀਂ, ਮਾੜਾ ਮੋਟਾ ਤਾਂ ਸੰਗ ਮੰਨ ਲੈ ਤੂੰ।
ਤੂੰ ਐ ਤਾਂ ਦੇਖ ਭੈਣ, ਤੂੰ ਮੈਥੋਂ ਛੋਟੀ ਆ, ਮੈਂ ਵੀ ਨਹੀਂ ਸਿਰੇ ਜਾਂਦੀ ਛੇਤੀ ਛੇਤੀ।
ਹਾਂ ਹਾਂ ਹਾਂ।
ਆਹ ਥਾਂ ਦੇਖ, ਤੇ ਜੇ ਮੈਂ ਪਾਥੀ ਇੱਥੇ ਧਰ ਲੈਂਦੀ ਹੈ ਨਾ, ਫੇਰ ਵੀ ਮੇਰਾ ਥਾਂ ਸੀ, ਤੇਰਾ ਥਾਂ ਇੱਧਰ ਹੈ। ਹਜੇ ਵੀ ਮੈਂ ਪਾਥੀ ਵੀ ਇੱਧਰ ਬੰਦੀ, ਤੂੰ ਆਪਦਾ ਕਿਵੇਂ ਕਰੀ ਜਾਈ।
ਨਾ ਭੈਣੇ, ਐਂ ਤਾਂ ਨਹੀਂ ਗੱਡੀ ਚੱਲਦੀ, ਤੂੰ ਤਾਂ ਸਾਰਾ ਦਿਨ ਸਾਰੀਆਂ ਪਾਥੀਆਂ ਢਾਹ ਗਈ, ਸਾਰਾ ਥਾਂ ਰੋਕ ਲਿਆ।
ਹਾਂ।
Oh, no, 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 no.